ਸਤਿ ਸ਼੍ਰੀ ਅਕਾਲ ਜੀ ਜੀ ਵੀਜ਼ੀ ਪੰਜਾਬੀ ਦੇ ਤੁਹਾਡਾ ਕਰੇ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਦੇ ਪਈ ਤੁਹਾਨੂੰ ਆਪਣੀ ਸਕਰੀਨ ਦੇ ਉੱਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ ਕਿ ਅੱਜ ਜਿਹੜਾ ਆ ਉਹ ਥਾ ਥਾਂ ਦੇ ਉੱਤੇ ਜਿਹੜਾ ਆ ਰੇਲ ਰੋਕੋ ਅੰਦੋਲਨ ਜਿਹੜਾ ਆ ਉਹ ਕੀਤਾ ਜਾਵੇਗਾ ਤੁੰਦਾ ਦੀ ਕਿ ਇਸੇ ਤਰ੍ਹਾਂ ਗਰਦਾਸਪੁਰ ਦੇ ਧਾਰੀਵਾਲ ਤੇ ਗਰਦਾਸਪੁਰ ਰੇਲਵੇ ਸਟੇਸ਼ਨ ਨੂੰ ਛੱਡ ਕੇ ਪਿੰਡ ਸੋਲ ਦੇ ਰੇਲਵੇ ਸਟੇਸ਼ਨ ਨੂੰ ਜਿਹੜਾ ਆ ਉਹ ਜਾਮ ਕੀਤਾ ਗਿਆ ਤੁੰਦਾ ਦੀ ਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅੱਜ ਜਿਹੜਾ ਆ ਉਹ ਰੇਲ ਰੋਕਣੀਆਂ ਸੀ ਰੇਲਾਂ ਰੋਕਣ ਦੇ ਲਈ ਜਿਹੜਾ ਆ ਉਹ ਕਿਸਾਨਾਂ ਨੇ ਕਾਲ ਦਿੱਤੀ ਸੀ ਤੇ ਅੱਜ ਨਾ ਧਾਰੀਵਾਲ ਤੇ ਨਾ ਗਰਦਾਸਪੁਰ ਨੂੰ ਰੋਕਣ ਜਾਏ ਜਿਹੜਾ ਆ ਅਸੀਂ ਸੋਲ ਪਿੰਡ ਦੇ ਰੇਲਵੇ ਸਟੇਸ਼ਨ ਤੇ ਉੱਤੇ ਬੈਠ ਕੇ ਜਿਹੜਾ ਆ ਕਿਸਾਨਾਂ ਨੇ ਇਸ ਜਿਹੜਾ ਆ ਪ੍ਰੋਗਰਾਮ ਨੂੰ ਹੰਗਾਰਾ ਦਿੱਤਾ ਤੇ ਰੇਲ ਰੋਕੋ ਅੰਦੋਲਨ ਜਿਹੜਾ ਆ ਉਹ ਚਲਾਇਆ ਤੁਸੀਂ ਦੇਦੇ ਪਈਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਡੀਪੀਸੀ ਪੰਜਾਬੀ ਤੇ ਵਿੱਕੀ ਮਲਕ ਦੀ ਇਸ ਰਿਪੋਰਟ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀ ਦੀ ਡੀਪੀ ਧੰਨਵਾਦ ਪੂ ਦੇ ਵਿੱਚ ਜਿਹੜਾ ਸਰਕਾਰ ਨੇ ਧੋਖਾ ਦੇ ਗਿਆ ਠਾਇਆ ਉਹਦਾ ਆਪਾਂ ਜਾਂ ਲੈ ਕੇ ਰਹਾਗੇ ਲੈ ਕੇ ਰਹਾਣੇ ਲੈ ਕੇ ਰਹਾਣਗੇ ਮੋਦੀ ਸਰਕਾਰ ਮੁਰਦਾਬਾਦ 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 ਭਗਵੰਤਾ ਪੂਚਰ ਮੁਰਦਾਬਾਦ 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 ਸ਼ੰਗਰਸ਼ ਮੱਡੀ ਪੰਜਾਬ ਜਿੰਦਾਬਾਦ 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 ਕਿਸਾਨਾਂ ਦਾ ਜਿੰਦਾਬਾਦ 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 ਬਿਜਲੀ ਨਿਜੀਕਰਨ ਨਹੀਂ ਹੋਣਦਿਆਂਗੇ ਨਹੀਂ ਹੋਣਗੇ ਨਹੀਂ ਹੋਣਦੇ ਚੇਪੋਲੇ ਮੀਟਰ ਨਹੀਂ ਲਗੰਦਿਆਂਗੇ ਨਹੀਂ ਲਗੰਦਿਆਂਗੇ ਨਹੀਂ ਲਗੰਦਿਆਂ ਨੇ ਕਿਸਾਨ ਮਜ਼ਦੂਰ ਸ਼ੰਗਰਸ਼ ਮੱਡੀ ਪੰਜਾਬ ਜਿੰਦਾਬਾਦ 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 ਮੈਂ ਜੀ ਸਖਜਿੰਦਰ ਸਿੰਘ ਘੋਟ ਕਿਸਾਨ ਮਜ਼ਦੂਰ ਸਮਿਟਦਾ ਜ਼ਿਲ੍ਹਾ ਅਗੂ ਇਹ ਜੋ ਅੱਜ ਦਾ ਧਰਨਾ ਹੈ ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ ਉਹਦੇ ਵਿਰੋਧ ਚ ਹੈ ਜੋ ਕਾਰਪੋਰੇਟ ਘਰਾਣਿਆਂ ਦੇ ਹੱਥ ਚ ਬਿਜਲੀ ਨੂੰ ਇਹ ਵੇਚ ਰਹੇ ਆ ਬਿਲਕੁਲ ਨਹੀਂ ਇਦਾਂ ਹੋਣ ਦਿਆਂਗੇ ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਹੈ ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ ਇਹਨਾਂ ਨੂੰ ਵਾਪਸ ਲਏ ਜਾਣ ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ ਕਿਉਂ ਇਹਦੀ ਪਰਭਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ ਉਹਦੇ ਵਿੱਚ ਉਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਸੀ ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ ਕਿਸਾਨਾਂ ਦੇ ਘਰਾਂ ਦੇ ਸਾਫੇ ਮਾਰੇ ਗਏ ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ باوجود ਵੀ ਅੱਜ ਗਰਦਾਸਪੁਰ ਪਿੰਡ ਸੋਲ ਫਾੜਕ ਦੇ ਧਰਨਾ ਲੱਗ ਗਿਆ ਹੀ ਇਹ ਮਜਬੂਤ ਧਰਨਾ ਲੱਗਾ ਆਪਾਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਹੀ ਲੇਕਿਨ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗਿੰਦੇ ਨੇ 8 9 10 ਤਰੀ ਨੂੰ ਲਾ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮਾ ਕਰਾਵਾਂਗੇ ਦਾ ਵਾਹਤੇ ਭਗਵਾਨਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ ਉਹਦਾ ਵੀ ਹਿਸਾਬ ਲੈਣਾ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਾ ਰਣਜੀਤ ਸਿੰਘ ਜੋਸ਼ੀ ਹਿੰਦਰੀ ਦਾ ਮੈਂ ਜਨ ਸਕੱਤਰ ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 2 ਘੰਟੇ ਧਰਨੇ ਵਾਸਤੇ ਇਹ ਧਰਨਾ ਸੀਗਾ ਉਹ 22500 ਬਿਜਲੀ ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ ਉਹ 2020 ਚ ਜੋ ਤਰਨਾ ਲੱਗਾ ਸੀਗਾ ਦਿੱਲੀ ਵਿੱਚ ਕੋਈ ਇਹ ਚੋਟਾਂ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰ ਦਨੇ ਆ ਪਰ ਸਰਕਾਰਾਂ ਧੋਖਾ ਕੀਤਾ ਧੋਖਾ ਕਰਨ ਤੋਂ ਬਾਅਦ ਇਹਨਾਂ 2025 ਚ ਫੇਰ ਉਹ ਬਿੱਲ ਲਿਆ ਕੇ ਸਾਡੀ ਇੱਕ ਦੋ ਵਾਰ ਦਵਾ ਆਈ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਆਈਏ ਬਿੱਲ ਪਾਸ ਨਹੀਂ ਹੋਣ ਦਵਾਂਗੇ ਉਹ ਨਾ ਹੀ ਆਈਏ ਪ੍ਰਾਈਵੇਟ ਕਰਾਇਆ 30 ਬਿਜਲੀ ਇਹ ਬਿਜਲੀ ਜਾਣ ਦਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿਪਾ ਮੀਟਰ ਲਗਣ ਦਵਾਂਗੇ ਕਿਉਂਕਿ ਸਰਕਾਰ ਪੰਜਾਬ ਨਾਲ ਮੇਹਰ ਧੱਕਾ ਕਰਦੀ ਆਈ ਹੈ ਅਜ ਤੱਕ ਆਸਾਨ ਨਹੀਂ ਕਰਾਂਗੇ ਆਪਣੇ ਸੰਭੂ ਬਾਡਰ ਦਾ ਹਿਸਾਬ ਲਾਵਾਂਗੇ ਬਾਕੀ ਆਉਣ ਅੰਦੋਲਨ ਵੱਡੇ ਵੀ ਰਾਂਗੇ ਜੇ ਸਾਡਾ ਇਹ ਬਿੱਲ ਵਾਸ਼ ਨਾ ਲਿਆ ਤੇ ਅੱਜ ਇਹ ਵੱਡੇ ਅੰਦੋਲਨਾਂ ਅੱਜ ਜਿਹਾ ਬਣਾ ਐਲਾਨ ਕਰਨਗੇ ਅੱਜ ਤੇ ਉਹਦੇ ਹਿਸਾਬ ਨਾਲ ਵੀ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ